ਚੜ੍ਹ ਕੇ ਹੁਣ ਟੁੱਟੀ ਆ ਗਈ।
ਕੀ ਦੁਸ਼ਮਣੀ ਹੈ ਜਦੋਂ ਚੋਂ ਇੱਕ ਬੰਦਾ ਮਿਸਿੰਗ ਏ। ਆ ਹਾਂ ਆ ਹਾਂ, ਵਾਹ ਵੇ ਵਾਹ, ਅੱਜ ਕੱਲ ਦੇ ਭੈਣ ਭਰਾਵਾਂ ਦਾ ਪਿਆਰ ਵੇਖੋ ਕਿੰਨਾ। ਮੈਨੂੰ ਤਾਂ ਕਿਵੇਂ ਹੁੰਦਾ, ਤੁਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦੇ ਟੈਲੀਫੋਨ ਲੱਗਿਆ।
ਹਾਂ।
ਤੁਸੀਂ ਤਾਂ ਹੀ ਤੇ ਸਾਗਰ ਦੀ ਵੋਟੀ ਘਸਾਈ ਪਈ ਏ ਸੁਣ ਸੁਣ ਕੇ ਸੁਣ ਸੁਣ ਕੇ। ਮੈਂ ਚੱਲਾਂਗੀ, ਕਹਿੰਦੇ ਚੱਲ ਤੇ ਜਾਏਂਗੀ, ਬਸ ਚਕਵਾ ਜਿਹਾ ਲਾਈ। ਲੈ ਮਾਏਂ ਅਸੀਂ ਵਿਹੜਾ ਵੰਡ ਲਿਆ। ਆਹ ਕੀ ਕਰਨੀ ਪਈ ਏ? ਸਤਿ ਸ੍ਰੀ ਅਕਾਲ, ਹੈਪੀ ਨਿਊ ਇਅਰ ਭਾਈ। ਹੈ
ਹੈਪੀ ਨਿਊ ਇਅਰ ਭਾਈ ਨਾ।
ਤੇ ਇੱਥੋਂ ਭਾਵੇਂ ਸਾਡਾ ਕੋਈ ਫੋਨ ਚ ਪੇੜ ਮਾਰ ਕੇ। ਇਹ ਗੱਡੀਆਂ ਜ਼ੂਮ ਕਰਕੇ ਲੰਘਦੀਆਂ ਨੇ, ਮੱਝਾਂ ਜਾਂਦੀਆਂ ਪਈਆਂ ਨੇ।
ਬਹੁਤ ਬਫੈਲੋ।
ਮਿਸ਼ਨ ਇਹ ਵੀ ਪਤਲੀ ਕਰਕੇ ਭੇਜਣਾ ਮੈਨੂੰ
ਹਾਂ, ਕੀ ਭੇਜਿਆ ਸੀ ਤੇ ਕੀ ਆ ਗਿਆ।
ਕਿ ਜੇ ਤੁਰ ਸਕਦੇ ਤਾਂ ਜਾਇਓ, ਫੇਰ ਨਹੀਂ ਕਹਿਣਾ ਵੀ ਮੇਰੇ ਤੋਂ ਤੁਰਿਆ ਨਹੀਂ ਜਾਂਦਾ।
ਬਾਪੂ ਨੇ ਕਹਿਣਾ ਮੂੰਹ ਚੁੱਕਿਆ ਤਾਂ।
ਸਾਡਾ ਇੱਥੇ ਵਲੌਗ ਬਣ ਜੇ।
ਐਵੇਂ ਮੰਮਾ ਆਪਾਂ ਆਂਦੇ ਸੀ ਨਾ, ਆਪਾਂ ਆਂਦੇ ਸੀ ਨਾ।
ਤੁਹਾਡੇ ਨਾਲ ਤੇ ਬਹੁਤ ਮੋਟਾ ਹੈ।
ਹਾਂ।
ਡਬਲ ਚਿੰਨ ਪੁੱਤਰ, ਡਬਲ ਚਿੰਨ। ਕੀ ਇਹ ਕਰ ਲਈ ਮੈਂ ਪੈਕਿੰਗ। ਇੰਨਾ ਕੋਈ ਸਮਾਨ ਹੈ ਐਤਕੀ ਤੇ ਘੱਟ ਲੈ ਕੇ ਜਾਵਾਂਗੇ ਕਿਉਂਕਿ ਸਰਦੀ 'ਚ ਸਮਾਨ ਜ਼ਿਆਦਾ ਹੋ ਜਾਂਦਾ। ਚਲੋ ਜੀ, ਇੱਧਰ ਮੈਮ ਤਿਆਰ ਹੋ ਰਹੇ ਨੇ। ਮੈਮ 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 ਆ ਜਾਓ ਜਲਦੀ ਜਲਦੀ, ਸਿਰ ਕਰਦਾ।
ਕੀ ਹੈ?
ਅੱਜ ਤੁਹਾਨੂੰ ਖੁਸ਼ ਹੋਣਾ ਚਾਹੀਦਾ ਹੈ, ਤੁਸੀਂ ਮਾਮੇ ਪਿੰਡ ਜਾ ਰਹੇ ਹੋ ਤੇ ਤੁਸੀਂ ਅੱਜ ਇੰਨੇ ਇਰੀਟੇਟ ਕਿਉਂ ਹੋਏ ਪਏ ਹੋ?
ਮੈਂ ਆਪੇ ਕਰ ਲਵਾਂ।
Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਹੋ ਚੁੱਕਿਆ ਹੈ, ਇੱਕ ਵੱਜ ਗਿਆ ਤੇ ਅਸੀਂ ਚੱਲੇ ਹਾਂ ਅੱਜ। ਕਿੱਥੇ ਚੱਲੇ ਐਂਜਲ?
ਨਾਨੀ ਹਾਊਸ।
ਨਾਨੀ ਹਾਊਸ, ਮਾਮੇ ਪਿੰਡ ਚੱਲੇ ਆ।
ਪਾਪਾ
ਆਏ ਹੋਏ ਜਿੱਥੋਂ ਇੱਕ ਤੇ ਮੇਰੇ ਪਤਾ ਨਹੀਂ ਕੀ ਕੀ ਦੁਸ਼ਮਣੀ ਹੈ, ਜਦੋਂ ਮੈਂ ਵਲੌਗ ਸਟਾਰਟ ਕਰਾਂ ਨਾ ਉਦੋਂ ਹੀ ਸੜਕ ਟੁੱਟੀ ਆਉਣੀ ਹੁੰਦੀ ਏ।
ਉਹ ਚੜ੍ਹ ਕੇ ਹੁਣ ਟੁੱਟੀ ਆ ਗਈ।
ਪਹਿਲਾਂ ਚੰਗਾ ਭਲਾ ਰੋਡ ਸੀ।
ਹਾਂ, ਪਹਿਲਾਂ ਚੰਗਾ ਭਲਾ ਵਧੀਆ ਸੀ, ਉਦੋਂ ਆਪਾਂ ਗੱਲਾਂ ਗੱਲਾਂ 'ਚ ਹੀ ਕੱਢਤਾ।
ਹਾਏ ਹਾਏ।
ਤੇ mister Amandeep Singh, hello guys.
Hello guys.
ਹੁਣ ਇਹ ਸਾਡੇ ਵਿੱਚੋਂ ਇੱਕ ਬੰਦਾ ਮਿਸਿੰਗ ਏ, ਤੁਸੀਂ ਵੀ ਕਹੋਗੇ ਵੀ ਇੱਕ ਜਣਾ ਮਿਸਿੰਗ ਏ, ਉਹ ਦਿਖ ਨਹੀਂ ਰਿਹਾ ਹੈਨਾ। ਮਲਾਪ ਨਹੀਂ ਆਇਆ ਸਾਡੇ ਨਾਲ ਕਿਉਂਕਿ ਮਲਾਪ ਰਹਿ ਗਿਆ ਸੀ ਆਪਣੀ ਭੂਈ ਕੋਲ। ਅਸੀਂ ਗਏ ਸੀ ਟੀਨਾ ਹੁਣਾਂ ਕੋਲ ਤੇ ਉੱਥੇ ਹੀ ਰਹਿ ਗਿਆ ਉਹ, ਤੇ ਉੱਥੇ ਉਹ ਤੇ ਉਹਦੇ ਇੰਨੇ ਜ਼ਿਆਦਾ ਮਸਤ ਨੇ, ਉਹਨੂੰ ਫੋਨ ਕਰੀਦਾ, ਉਹ ਕਹਿੰਦਾ ਹਾਲੇ ਮੈਂ ਹੋਰ ਰਹਿਣਾ, ਮੈਂ ਹੋਰ ਰਹਿਣਾ, ਉਹਦਾ ਪੂਰਾ ਦਿਲ ਲੱਗਿਆ ਪਿਆ। ਫਿਰ ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਰਹਿ ਲੈ ਜਿੰਨੇ ਦਿਨ ਰਹਿਣਾ, ਫਿਰ ਜਦੋਂ ਤੇਰਾ ਜੀ ਕਰੇਗਾ ਫਿਰ ਉੱਥੋਂ ਹੀ ਆ ਜੀ, ਮਾਮੇ ਪਿੰਡ ਨੇੜੇ ਹੀ ਏ। ਇਸ ਕਰਕੇ ਮਲਾਪ ਕਰ ਰਿਹਾ ਪੂਰਾ ਫਨ ਸ਼ਨ।
ਆਹਾ।
ਆ ਹਾਂ ਆ ਹਾਂ।
ਯਾਰ ਕੀ ਆਹ।
ਤੇ ਐਂਜਲ ਐਂਜਲ ਪੂਰੀ ਖੁਸ਼ ਹੈ ਵੀ ਮਲਾਪ ਨਹੀਂ ਹੈਗਾ ਹਨਾ ਐਂਜਲ?
ਲੈ,
ਐਂਜਲ ਤੇਰਾ ਦਿਲ ਲੱਗ ਗਿਆ ਮਲਾਪ ਬਿਨਾ?
ਬੋਰ ਹੋ ਰਹੀ ਹਾਂ।
ਬੋਰ ਹੋ ਰਹੀ ਹੈ? ਦਿਲ ਕਰਦਾ ਤੇਰਾ ਉਹਨੂੰ ਮਿਲਣ ਨੂੰ ਵੀ ਮਲਾਪ ਛੇਤੀ ਆਵੇ?
ਨਾ,
ਵਾਲ ਫਿਰ ਫੇਰ ਕਿਵੇਂ ਬੋਰ ਹੋ ਰਹੀ ਆ?
ਮਤਲਬ ਮੈਂ ਬੋਰ ਹੋ ਰਹੀ ਹਾਂ।
ਇਹ ਨਹੀਂ ਕਹਿੰਦੀ ਵੀ ਮੇਰਾ ਦਿਲ ਨਹੀਂ ਲੱਗਦਾ। ਵਾਹ ਵੇ ਵਾਹ, ਅੱਜ ਕੱਲ ਦੇ ਭੈਣ ਭਰਾਵਾਂ ਦਾ ਪਿਆਰ ਵੇਖੋ ਕਿੰਨਾ ਹੈ।
ਪਰੇ ਕਰਿਓ।
ਇੰਨਾ ਜ਼ਿਆਦਾ ਪਿਆਰ ਮੈਨੂੰ ਤਾਂ ਕਿਵੇਂ ਹੁੰਦਾ ਮਲਾਪ ਤੋਂ ਬਿਨਾ।
ਮਿੱਟੀ
ਉਹਨੂੰ ਨਹੀਂ, ਉਹਨੇ ਇੱਕ ਵਾਰੀ ਵੀ ਨਹੀਂ ਗੱਲ ਕੀਤੀ ਮੇਰੇ ਨਾਲ।
ਨਹੀਂ।
ਤੁਹਾਡੇ ਨਾਲ ਕੀਤੀ?
ਮੇਰੇ ਨਾਲ ਗੱਲ ਹੋਈ ਨਹੀਂ ਮਾੜੀ ਜਿਹੀ ਕਰਕੇ ਬਸ।
ਮੇਰੇ ਨਾਲ ਨਹੀਂ ਉਹਨੇ ਗੱਲ ਕੀਤੀ। ਐਡਾ ਐਡਾ ਢੀਠ ਨਿਕਲਿਆ।
ਮੈਂ
ਮੈਨੂੰ ਸਗੋਂ ਕਿਵੇਂ ਕਿਵੇਂ ਹੋਈ ਜਾਂਦਾ ਵੀ ਹਾਏ ਵੀ ਮੇਰਾ ਜੀ ਨਹੀਂ ਲੱਗਦਾ ਉਹ ਤੋਂ ਬਿਨਾ। ਬੜੇ ਖਰਾਬ ਹੁੰਦੇ ਨੇ ਬੱਚੇ। ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ ਉੱਥੇ ਜਾ ਕੇ। Till then bye bye.
ਮੈਂ ਕਿਹਾ ਮੈਂ ਅਖਬਾਰ ਦੇ ਸਪੈਲਿੰਗ ਕਰ ਰਹੀ ਹਾਂ, ਮੰਮਾ ਗਾਣਾ ਗਾ ਰਹੇ ਨੇ।
ਫੇਰ ਉਹਨੇ ਪੁੱਛਿਆ ਨੀ ਵੀ ਕਿਹੜਾ ਗਾਣਾ ਗਾ ਰਹੇ?
ਹਾਂ, ਮੈਂ ਕਿਹਾ ਪਤਾ ਨਹੀਂ ਕੀ ਅਖਬਾਰ ਤੇ ਕੁਛ ਗਾ ਰਹੇ ਸੀ।
ਮੈਂ ਚਿੱਠੀਆਂ ਤੇ ਵੀ ਤੇ ਗਾਇਆ ਸੀ। ਤੁਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦੇ ਟੈਲੀਫੋਨ ਲੱਗਿਆ।
ਹਾਂ,
ਤੁਸੀਂ ਚਿੱਠੀਆਂ, ਤੁਸੀਂ ਵੀ ਸੁਣਦੇ ਹੋਣੇ ਹੋ ਗਾਣਾ, ਕਸਾਇਆ ਹੋਣਾ ਉਦੋਂ ਤੇ।
ਸਾਗਰ ਤੇ ਯੂਪੀ ਵਾਲੇ ਆਏ।
ਓਏ ਚੱਕਵੇਂ ਗਾਣੇ ਸੁਣਦੇ ਸੀ, ਚੱਕਵੇਂ।
ਨਹੀਂ ਤਾਂ ਪਾਪਾ ਚੱਕਵੇਂ ਗਾਣੇ ਲਗਾ ਰਹੇ ਸੀ।
ਇਹ ਤੁਸੀਂ ਤਾਂ ਹੀ ਤੇ ਸਾਗਰ ਦੀ ਵਹੁਟੀ ਘਸਾਈ ਪਈ ਹੈ ਸੁਣ ਸੁਣ ਕੇ, ਸੁਣ ਸੁਣ ਕੇ।
ਤੁਸੀਂ ਦੱਸ ਤਾਂ ਰਹੇ ਸੀ
ਕੀ
ਉਦਣ ਜਿੱਦਣ ਵਿਆਹ ਤੋਂ ਆ ਰਹੇ ਸੀ, ਉਦਣ ਪਾਪਾ ਚੱਕਵੇਂ ਗਾਣੇ ਲਗਾ।
ਪਾਪਾ ਲਵਾਉਂਦੇ ਹੀ ਚੱਕਵੇਂ ਗਾਣੇ ਨੇ। ਉਦਣ ਕਹਿਣ ਕਿ ਗਾਣੇ ਲਾ ਫੋਨ ਤੋਂ ਔਨ ਕਰਕੇ, ਹੈ ਕਨੈਕਟ ਕਰਕੇ। ਮੈਂ ਕਿਹਾ ਮੇਰੇ ਫੋਨ ਦੀ ਬੈਟਰੀ ਲੋ ਹੋਈ ਪਈ ਸੀ ਲੋਕੇਸ਼ਨ ਲਾ ਲਾ ਕੇ। ਮੈਂ ਕਿਹਾ ਵੀ ਮੈਂ ਚੱਲਾਂਗੀ। ਕਹਿੰਦੇ ਚੱਲ ਤੇ ਜਾਏਂਗੀ, ਬਸ ਚੱਕਵਾਂ ਜਿਹਾ ਲਾਈ। ਫਿਰ ਮੈਂ ਕਿਹੜਾ ਲਾਇਆ ਗਾਣਾ? ਮੈਂ ਲੱਗੀ ਗਾਣ, ਲੈ ਮਾਏ ਅਸੀਂ ਵਿਹੜਾ ਵੰਡ ਲਿਆ, ਲੈ ਖੁਸ਼ੀਆਂ ਦਾ ਖੇੜਾ ਵੰਡ ਲਿਆ।
ਅੱਛਾ,
ਕਹਿੰਦੇ ਆਹ ਕੀ ਗਾਨੀ ਪਈ ਏ, ਕੋਈ ਚੱਕਵਾਂ ਜਿਹਾ ਗਾਣਾ ਲਾ। ਮੈਂ ਕਿਹਾ ਲਾਉਣ ਨੂੰ ਦੱਸ, ਮੈਂ ਕੋਈ ਉਹ ਹੈ। ਫਿਰ ਮੁੜ ਕੇ ਮੈਨੂੰ ਕਹਿੰਦੇ ਉਹ ਵਾਲਾ ਗਾ, ਉਹ ਲਾ, ਅਹ, ਤੂੰ ਤੇ ਮੈਂ ਨੀ ਇੱਕੋ ਜਿਹੇ। ਕੀ ਕੀ ਕਿਹਾ ਸੀ, ਮੈਂ ਭੁੱਲ ਗਈ ਆ।
ਨਹੀਂ, ਪਾਪਾ ਨੇ ਕੁਛ ਹੋਰ ਕਿਹਾ ਸੀ।
ਤੂੰ ਫਿਰ ਕਹਿੰਦੇ ਚੱਕਵੇਂ ਲਾ। ਮਲਾਪ ਕਹਿੰਦਾ ਮੂਸੇ ਵਾਲੇ ਤੇ ਲਾ ਦੇਣਾ ਵਾ। ਮਲਾਪ ਗਾਣ ਲੱਗ ਗਿਆ ਮੂਸੇ ਵਾਲੇ ਦਾ, ਕਿਹੜਾ ਪਤਾ ਨੀ ਗਾਣਾ ਗਾਣ ਲੱਗ ਗਿਆ ਹੁਣ ਉਹ ਹੈ ਨੀ ਅੱਜ, ਉਹਨੇ ਦੱਸਣਾ ਸੀ।
ਕਿਹੜਾ?
ਬੜੇ ਤਮਾਸ਼ੇ ਲੱਗੇ ਉਦੋਂ ਤੇ।
ਕਿੱਥੇ ਵੇ ਇੱਥੇ?
ਸਤਿ ਸ਼੍ਰੀ ਅਕਾਲ। ਹੈਲੋ
ਮਿੱਟੀ ਦੇ ਨਾਲ ਖੇਡ ਕੇ ਆਇਆ।
Hello guys.
Hello guys.
Hello, ਨਵਾਂ ਲੈ ਲਿਆ ਫੋਨ, ਨਵਾਂ ਲੈ ਲਿਆ ਫੋਨ।
ਹੈ ਨੋ ਹੀ ਹੈ। ਹੈਲੋ
ਹੈਲੋ,
Hello hello.
Hello ਯੂਨੀ ਸ਼ੋਨੀ ਹੈਲੋ। ਕਾਲ।
ਅਸੀਂ ਤਾਂ ਲਿਖ
ਪੂਰਨ ਤਾਂ ਸੌਂ ਵੀ ਗਿਆ।
ਸਤਿ ਸ਼੍ਰੀ ਅਕਾਲ।
ਹੈਲੋ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ?
ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠੀਕ ਹੋ?
ਚਲ ਉਵੇਂ ਮਿਲਿਓ।
ਭੈਣ ਸਾਡੀ ਜੋੜੀ ਹੈ ਕਿਉਂ
ਉਹ ਕਹਿੰਦੇ ਭੈਣ ਸਾਡੀ ਜੋੜੀ ਵੇਖਿਓ,
ਕਿਉਂ
ਭੈਣ ਸਾਡੀ ਜੋੜੀ ਵੇਖਿਓ।
ਭੈਣ, ਇਹ ਕੌਣ ਹੈ? ਭਾਜੀ,
ਭੈਣ ਹੈ ਭਾਜੀ, ਹੈਪੀ ਨਿਊ ਇਅਰ ਭੈਣ।
ਭੈਣ ਉਹ ਤਾਂ ਤਿੰਨ ਮਹੀਨੇ ਹੋ ਗਏ।
ਹੈਪੀ।
ਹੈਪੀ ਨਿਊ ਇਅਰ ਭੈਣ।
ਭੈਣ, ਹੈਪੀ ਹੋਲੀ ਆਉਣ ਵਾਲੀ ਹੈ।
ਨਹੀਂ ਨਹੀਂ, ਪਰ ਜਿੰਨਾ ਮਜ਼ਾ ਹੈਪੀ ਨਿਊ ਈਅਰ ਕਹਿਣ ਚ ਆਉਂਦਾ ਹੈ ਨਾ, ਓਨਾ ਨਹੀਂ ਕਿਸੇ ਚੀਜ਼ ਚ ਆਉਂਦਾ ਹੈਗਾ।
ਹਾਂ, ਹੈਪੀ ਹੋਲੀ ਭੈਣ।
ਕਿਸੇ ਕਿਸੇ ਇਨਸਾਨ ਕੀ ਆ?
ਉਹਨੇ ਕਹਿੰਦਾ ਪਿਆ ਤੁਹਾਨੂੰ।
ਮੈਂ ਅੱਛਾ, ਪ੍ਰਾਹੁਣੇ ਮੈਂ ਆ।
ਪ੍ਰਾਹੁਣੇ ਕਹਿੰਦਾ ਵੈ।
ਇਹ ਤਾਂ ਹੀ ਭੱਜ ਕੇ ਗਿਆ ਸੀ।
ਚੱਲ ਠੀਕ ਹੈ।
ਹੈ, ਉਹ ਤੈਨੂੰ ਪਤਾ ਸੀ?
ਹੋਰ ਉਹ ਕਹਿੰਦਾ ਮੈਂ ਓ ਸ਼ੂਮਨ ਗੰਦਾ
ਸਤਿ ਸ਼੍ਰੀ ਅਕਾਲ ਸੁਮਨ। हेलो गाइस, यहाँ पर पार्टी चल रही है। टिचकू टिचकू।
ਨਹੀਂ।
मैं ਪਰੌਣੇ ਆਏ ਨੇ, ਸੈਂਡਵਿਚ ਖਵਾ ਦੋ।
ਇਹ ਪਾਰਟੀ ਚੱਲ ਰਹੀ ਹੈ ਟਿਚਕੂ।
ਟੈਂਗੋ ਟੈਂਗ ਟੈਂਗੇ ਟੈਂਗੇ।
ਸੋਹਣਾ ਨਹੀਂ, ਬੜਾ ਸੋਹਣਾ ਸੋਹਣਾ ਨਹੀਂ, ਬੜੀ ਸੋਹਣੀ ਪੁੱਤਰੀ। ਕੀ ਕਰਦੀ ਸੀ ਹੈ?
ਖੁਰ ਕੋ ਰਹੀ ਹੈ।
ਕੁਕੂਰੀ ਹੈ। ਹੈ
ਹੈਪੀ ਨਿਊ ਇਅਰ ਭਾਈ ਨਾ।
ਹੈਪੀ ਨਿਊ ਈਅਰ ਭਾਇਣ। ਇਹ ਹੈਪੀ ਨਿਊ ਈਅਰ ਕਿੱਥੋਂ ਆਈ ਏ?
ਹੈਪੀ ਨਿਊ ਇਅਰ।
ਇਹ ਭਾਇਣ ਕਿੱਥੋਂ ਆਈ ਏ? ਭਾਇਣ
ਪਾਪਾ ਜੀ, ਟੈਂਟ ਚ ਲੱਗੂ।
ਕਿਹੜੇ ਟੈਂਟ ਚ ਲੁਕਣਾ ਹੈ?
ਮੈਨੂੰ ਬੰਦ ਕਰ ਦੇ।
ਹੈਪੀ ਨਿਊ ਈਅਰ ਭਾਇਣ। ਨੀ ਭਾਇਣ ਕਿੱਥੇ ਗਈ ਏ?
ਭਾਈ ਨਾ।
ਉਵੇਂ ਹੀ ਬੋਲਦਾ ਭਾਇਣ। ਭਾਇਣ ਕਿੱਥੇ ਗਈ ਏ?
ਭਾਈ ਨਾ।
ਨੀ ਭਾਇਣ।
ਭਾਈ ਨਾ।
ਹੈਪ
ਪਾਈਨਐਪਲ, ਗੋਲ ਗੋਲ ਪਾਈਨਐਪਲ। ਨੋ।
ਕੇ Happy Holi,
Happy new year.
Happy new year. ਲੰਘੀਆਂ, ਰੁਕ ਜੋ, ਰੁਕੋ, ਮੁਝੇ ਛੋੜ ਕੇ ਭਾਗ ਗਈ।
ਆਏਗੀ।
ਹਾਏ ਨੀ ਮੇਰਾ ਸੋਹਣਾ, ਮੈਂ ਛੋੜੋ, ਚੱਲ ਆਇਆ, ਰੁਕ ਜਾਓ। ਛੱਡ ਕੇ ਭੱਜ ਗਏ ਸੀ ਹੈ।
ਅਸੀਂ ਜੋਗਿੰਗ ਕਰ ਰਹੇ ਸੀ।
ਉਹ ਵੇਲੇ ਉਦੋਂ ਵੀ ਅੱਗੇ ਪਹੁੰਚ ਗਈਆਂ ਨੇ।
ਉਹਨਾਂ ਨੇ ਪਤਲੇ ਹੋਣਾ ਹੈ।
ਇੱਧਰ ਸ਼ਗਨ, ਇੱਧਰ ਹੋ ਜਾ ਪੁੱਤਰ।
ਆਪਾਂ ਹੋ ਚੁੱਕੇ ਆ, ਇਸ ਲਈ ਆਪਾਂ ਥੋੜੀ
ਹਾਂ, ਇਸ ਲਈ ਹੌਲੀ ਚੱਲ ਰਹੇ ਹਾਂ ਅਸੀਂ।
ਚੱਲ ਰਹੇ ਹਾਂ।
ਹਾਂਜੀ ਗਾਇਜ਼, welcome back. ਤੇ ਇੱਥੋਂ ਭਾਵੇਂ ਸਾਡਾ ਕੋਈ ਫੋਨ ਚ ਪੇੜ ਮਾਰ ਕੇ welcome back ਕਰਨੀ ਆ ਤਾਂ। ਇਹ ਗੱਡੀਆਂ ਜ਼ੂਮ ਕਰਕੇ ਲੰਘਦੀਆਂ ਨੇ।
ਬਹੁਤ ਤੇਜ਼ ਐ ਲੱਗਦਾ। ਮੈਂ ਤੇ ਕਈ ਵਾਰੀ ਇਮੇਜਿਨ ਕਰਦੀ ਆ ਵੀ ਗੱਡੀਆਂ ਜਿਵੇਂ ਠੋਕਦੀਆਂ ਨੇ, ਚੁੱਕ ਕੇ ਉਹ ਮਾਰਨਗੀਆਂ ਅਗਾਂਹ ਤੱਕ।
ਹਾਂ, ਮੈਨੂੰ ਤੇ ਇਹ ਡਰ ਲੱਗਦਾ ਵੀ ਕੋਈ ਵਿੱਚ ਹੀ ਨਾ ਆ ਵੱਜੇ। ਹਾਈ, ਮੱਝਾਂ ਜਾਂਦੀਆਂ ਪਈਆਂ ਨੇ ਤੇ
ਬਫੈਲੋ ਬਫੈਲੋ ਵੀ ਵਾਕ ਤੇ ਨਿਕਲ।
ਬਫੈਲੋ ਵਾਕ। ਹਾਂਜੀ ਗਾਇਜ਼, ਅਸੀਂ ਅੱਜ ਆਏ, ਅੱਜ ਲੈਂਡ ਕੀਤੇ ਅੱਜ ਅਸੀਂ
ਅੱਜ ਹੀ ਅਸੀਂ ਦੀਦੀ ਨੂੰ ਲਾਤਾ ਡਿਊਟੀ ਤੇ ਵੀ ਚਲੋ, ਹਾਂ ਹਾਂ, ਵੀ ਚਲੋ ਪਹਿਲਾਂ ਵਾਕ ਕਰਕੇ ਆਇਓ, ਫੇਰ ਆ ਕੇ ਕੁਝ ਖਵਾਵਾਂਗੇ ਆਪਾਂ।
ਪਤਲੇ ਹੋਣ ਦੇ ਮਿਸ਼ਨ ਤੇ ਹੈ, ਵਾਕ ਤੇ ਨਿਕਲ ਗਏ ਅੱਜ ਹੀ। ਇਹਨਾਂ ਨੇ ਹੁਣ ਮਿਸ਼ਨ ਇਹ ਵੀ ਪਤਲੀ ਕਰਕੇ ਭੇਜਣਾ ਮੈਨੂੰ, ਹੈਨਾ?
ਹਾਂ, ਭਾਜੀ ਪਹਿਚਾਨ ਨਾ ਸਕਣ ਵੀ ਕੀ ਭੇਜਿਆ ਸੀ ਤੇ ਕੀ ਆ ਗਿਆ।
ਕਿਤੇ ਉਹ ਕਹਿਣ ਵੀ ਲਿਆਓ, ਉਹਨੂੰ ਹੀ ਭੇਜੋ ਵਾਪਸ ਜਿਹੜੀ ਮੈਂ ਭੇਜੀ ਸੀ, ਆਹ ਕੌਣ ਆ ਗਈ ਏ।
ਪਿੱਛੇ ਦੋ ਮੁੰਡੇ ਆ ਰਹੇ ਨੇ।
ਫਿਰ ਕਵਾਂਗੇ ਫਿਰ ਦੁਬਾਰਾ ਭੇਜੋ ਪੰਦਰਾਂ ਦਿਨਾਂ ਲਈ। ਦੀਦੀ ਨੂੰ ਵਧੀਆ ਛੁੱਟੀਆਂ ਐਕਸਟੈਂਡ ਹੋ ਜਾਣਗੀਆਂ ਦੀਦੀ ਤੁਹਾਡੀਆਂ।
ਹਾਂ, ਪਹਿਲਾਂ ਪਤਲੀ ਕਰੋ, ਗੁਰਫਰਿਆਦ ਵਾਂਗੂ ਪਹਿਲਾਂ ਮੋਟੀ ਕਰਨੀ ਫਿਰ ਪਤਲੀ ਕਰਨੀ ਏ।
ਫਿਰ ਹਾਂ, ਫਿਰ ਪਤਲੀ ਕਰਨੀ ਹੈ।
ਤੁਸੀਂ ਪਤਲੀ ਕਰ ਲਿਓ ਪਹਿਲਾਂ, ਫਿਰ ਮੋਟੀ ਕਰ ਲਿਓ।
ਹਾਂ, ਸਹੀ ਗੱਲ ਹੈ। ਕੀ ਪਤਾ ਭਾਜੀ ਨੂੰ ਤੁਹਾਡੀ ਪਤਲੀ ਲੁੱਕ ਵਧੀਆ ਪਸੰਦ ਆ ਜੇ।
ਉਹਦਾ ਬੀਬੀ ਅੱਗੇ ਵੇ।
ਨਾ
ਆਪਾਂ ਵੀ ਜੋਗਿੰਗ ਕਰੀਏ, ਕਰੀਏ ਜੋਗਿੰਗ।
ਨਹੀਂ,
ਭਾਜੀ ਆਪ ਬੜੇ ਬਰੀਕ ਨੇ।
ਜੇ ਬੰਦਾ ਆਪ ਬਰੀਕ ਹੋਵੇ ਤਾਂ ਹੀ ਪਤਲੇ ਵਾਲੀ ਲੁੱਕ ਪਸੰਦ ਆਏਗੀ। ਉਹ ਕੀ ਭੱਜ ਭੱਜ ਕਮਲੀਆਂ ਹੋ ਚੱਲੀਆਂ ਨੇ।
ਹਾਂ, ਸਹੀ ਗੱਲ।
ਵੈਸੇ ਕਿੰਨਾ ਵਧੀਆ ਨਾ, ਮਜ਼ਾ ਆ ਰਿਹਾ ਹੈ।
ਹਾਂ, ਬਹੁਤ ਵਧੀਆ ਲੱਗਦਾ।
ਸਾਡੇ ਤੇ ਓਏ ਸਾਡੇ ਉਂਝ ਅੱਗੇ ਜੇ ਉੱਧਰ ਜਾਈਏ ਨਾ, ਜਿੱਧਰ ਹਾਂ ਉਹ ਬੜ ਗੁੱਜਰਾਂ ਵਾਲੀ ਸਾਈਡ ਜਿੱਧਰ, ਉੱਧਰ ਬੜਾ ਵਧੀਆ।
ਮਜ਼ਾ ਆਤਾ ਹੈ। ਹਾਂ ਹਾਂ, ਨਹੀਂ ਤੁਹਾਡੇ ਦੀਦੀ ਇੱਧਰ ਗੁਰਦੁਆਰੇ ਵਾਲੀ ਸਾਈਡ ਤੋਂ ਜਿਹੜੀ ਸੜ ਹਾਂ ਹਾਂ।
ਉੱਧਰ ਅਸੀਂ ਗਰਮੀਆਂ 'ਚ ਲੈ ਕੇ ਜਾਂਦੇ ਹੁੰਦੇ ਸੀ ਨਾ ਸਕੂਟੀਆਂ, ਬੜਾ ਮਜ਼ਾ ਆਉਂਦਾ ਹੁੰਦਾ ਸੀ।
ਅੱਛਾ। ਹਾਂ ਹਾਂ ਹਾਂ, ਉੱਧਰ ਟ੍ਰੈਫਿਕ ਵੀ ਘੱਟ ਐਵੇਂ ਹੀ ਹੈ ਔਰ ਸੜਕ ਵੀ ਸਾਫ਼ ਹੈ।
ਹਾਂ, ਇੱਧਰ ਸਾਡੇ ਵਾਲੇ ਰੋਡ ਤੇ ਕੋਈ ਹਾਲ ਨਹੀਂ, ਜਿੱਥੇ ਕੋਠੀਆਂ ਦੇ ਅੱਗੇ ਨਾ, ਉਹ ਸੜਕ ਤੇ ਨਹੀਂ ਬੰਦਾ ਸੋ ਸਕਦਾ ਹੈਗਾ।
ਹੂੰ, ਇੱਥੋਂ ਤੇ ਤੁਹਾਡੇ ਟਰੱਕ, ਗੱਡੀਆਂ, ਕੀ ਕੁਛ ਹੈ।
ਹੂੰ, ਪਿੱਛੇ ਤੇ ਨੀ ਕੋਈ ਆ ਰਿਹਾ ਜਾ ਰਿਹਾ।
ਜਦੋਂ ਆਪਾਂ ਉੱਥੇ ਸੀ ਨਾ, ਆ ਇੱਥੇ ਸੀ ਉਦੋਂ।
ਹੁਣ ਵੇਖੀ ਭੁੰਡੀਆਂ ਪੈਣ ਲੱਗ ਗਈਆਂ ਨੇ।
ਹੂੰ, ਮੂੰਹ 'ਚ ਵੀ ਬੜੀਆਂ ਪੈਂਦੀਆਂ।
ਹਾਂ, ਆ ਇੱਥੇ ਆ ਨਾ।
ਸਿਆਲ ਚ ਉਂਝ ਆਹ ਚੀਜ਼ਾਂ ਦੀ ਮੌਜ ਰਹਿੰਦੀ ਵਾਵਾ।
ਪਰ ਸਿਆਲ 'ਚ ਆਪਾਂ ਨੂੰ ਰੱਬ ਨਿਕਲ ਜੋਗੇ ਨਹੀਂ ਛੱਡਦਾ।
ਸਿਆਲ ਚ ਉਂਝ ਨਹੀਂ ਰੱਬ ਨਿਕਲਣ ਜੋਗੇ ਛੱਡਦਾ ਸੀ।
ਰੱਬ ਕਮਰੇ 'ਚੋਂ ਨਹੀਂ ਨਿਕਲਣ ਜੋਗਾ ਛੱਡਦਾ ਤੇ ਸੈਰ ਤੇ ਕੀ ਕਰਨੀ ਹੈ।
ਹਾਂ, ਸਹੀ ਗੱਲ ਹੈ, ਸੈਰ ਕੀ ਕਰਨੀ ਹੈ।
ਹੋਰ ਮੈਂ
ਉਹ
ਮਾਮੀ ਜੀ ਕਹਿੰਦੇ ਨੇ ਵੀ ਮੈਂ ਪਤਲੀ ਹੋ ਚੁੱਕੀ ਆ, ਇਸ ਕਰਕੇ ਮੈਨੂੰ ਲੋੜ ਨਹੀਂ।
ਮੈਂ ਤੁਹਾਡੇ ਮੰਮਾ ਨੂੰ ਕੰਪਨੀ ਦੇ ਰਹੀ ਹਾਂ।
ਹਾਂ,
ਮੰਮਾ, ਤੁਸੀਂ ਤਾਂ ਪਤਲੇ ਹੋਣੇ, ਤੁਸੀਂ ਤਾਂ ਭੱਜ ਜਾਓ।
ਉਹ ਦੇਖੋ ਕਿੰਨੀ ਅੱਗੇ ਨੇ,
ਮਾਮੀ ਦੇਖੋ ਇੱਕ
ਹਾਂ।
ਮਾਮੀ ਤੇਰੀ ਤੇ ਉਹ ਹੱਥ ਲਾ ਕੇ ਮੁੜਨ ਵਾਲੀ ਹੈ।
ਤੁਸੀਂ ਵੀ ਹੋ ਜਾਓ।
ਮੈਂ ਇੰਨੀ ਤੇਜ਼ ਨਹੀਂ ਭੱਜ ਸਕਦੀ ਬਈ।
ਭੱਜੋ ਨਾ, ਹੌਲੀ ਹੌਲੀ ਤੁਰਤਾ, ਤੁਸੀਂ ਤਾਂ ਆਰਾਮ ਨਾਲ ਜਾ ਰਹੇ ਹੋ।
ਉਹ ਇੰਨੀ ਤੇਜ਼ ਤੇ ਤੁਰਦੇ ਪਏ ਆ ਹੁਣ, ਹੋਰ ਕਿੰਨੀ ਕੁ ਚੱਲੀਏ।
ਇਹ ਤੇਜ਼ ਏ।
ਕਿਉਂਕਿ ਉਹਨਾਂ ਨੇ ਫਲੋਟਰ ਪਾਏ ਨੇ, ਕਦੇ ਵੀ ਉਤਰ ਸਕਦਾ।
ਹਾਏ ਹਾਏ, ਸਪੋਰਟਰ ਵੇਖਾ, ਉਹਨੂੰ ਆਪ ਨੂੰ ਰਿਲੈਕਸ ਮਿਲਦਾ ਪਿਆ ਨਾ।
ਹੈਂ,
ਅਸੀਂ ਐਂ ਹੀ ਭੱਜਦੀਆਂ ਜਾਂਦੀਆਂ ਵਾ।
ਸਹੀ। ਹਾਂ ਹਾਂ, ਉਹ ਕਿੰਨਾ ਵਾਰੀ ਤੇ ਖੜ ਗਈ ਹੁਣ ਜਾ ਕੇ।
ਹਾਂ, ਵਿੱਚ ਵਿੱਚ ਜੋਗਿੰਗ, ਵਿੱਚ ਵਿੱਚ ਸਪੀਡ ਲਈ ਭੱਜਦੀਆਂ। ਇਹ ਇਹਨੂੰ ਹੁੰਦਾ ਵੀ ਹਾਏ ਇੱਥੋਂ ਮੁੜ ਜਾਓ, ਹਾਏ ਦੋ ਮਿੰਟ ਬਹਿ ਜਾਓ, ਰੁਕ ਜਾਓ।
ਹਾਂ,
ਇਹ ਤੇ ਪਿੱਛੇ ਰਹਿ ਜਾਂਦੀ ਹੁੰਦੀ, ਜਿਵੇਂ ਨਾਪਰੀ ਦਾ ਸਾਡਾ ਗਿਆ ਪਿਆ ਨਾ, ਕਈ ਵਾਰੀ ਇੰਨੀ ਪਿੱਛੇ ਰਹਿ ਜਾਂਦੀ।
ਅੱਛਾ, ਹਾਂ, ਅੱਛਾ।
ਕੌਣ?
ਫੇਰ ਆ ਸ਼ਗਨਾ, ਫੇਰ ਅਸੀਂ ਰਲਾਨੇ ਹਾਂ।
ਮੈਨੂੰ ਕਹਿੰਦੀ ਕਹਿੰਦੀ ਭੂਈ ਵਾਕ ਕਰਨ ਜਾਣਾ, ਜੇ ਤੁਰ ਸਕਦੇ ਤਾਂ ਜਾਇਓ, ਫੇਰ ਨਹੀਂ ਕਹਿਣਾ ਵੀ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਜੇ ਤੁਰਿਆ ਜਾਂਦਾ ਤਾਂ ਚੱਲਿਓ।
ਹਾਂ।
ਨਹੀਂ ਤਾਂ ਸਾਡੀ ਜ਼ਿੰਮੇਵਾਰੀ ਨਹੀਂ
ਇਹਨੂੰ ਆਪਣਾ ਪਤਾ
ਉਹ ਆਪਣੀ ਹੱਡ ਬੀਤੀ ਸੁਣਾ ਰਹੀ
ਹੈਗੀ,
ਮੈਂ
ਸੀ।
ਸਾਡੀ ਜ਼ਿੰਮੇਵਾਰੀ ਨਹੀਂ ਹੈਗੀ।
ਆ
ਤੁਹਾਡੀ ਜ਼ਿੰਮੇਵਾਰੀ ਨਹੀਂ ਹੈਗੀ।
ਨਹੀਂ, ਇਹਨੂੰ ਤੇ ਅਸੀਂ ਕਹਿੰਦੇ ਹੁੰਦੇ ਸੀ, ਜਿਵੇਂ ਗੱਡੀਆਂ ਲੰਘ ਰਹੀਆਂ ਨਾ, ਸ਼ਗਨ ਜੇ ਤੂੰ ਥੱਕ ਗਈ ਤੈਨੂੰ ਬਿਠਾ ਕੇ ਵਾਪਸ ਭੇਜ ਦੇਣ, ਤੈਨੂੰ ਅੱਡੇ ਤੇ ਉਤਾਰ ਦੇਣਗੇ।
ਹਾਂ ਹਾਂ,
ਬਹਿੰਦੀ ਨਹੀਂ ਹੈਗੀ ਸੀ। ਇੱਕ ਟੈਂਪੂ ਆਉਂਦਾ ਵੇਖਿਓ, ਹੁਣੇ ਆਏਗਾ ਦੁੱਧ ਵਾਲਾ, ਉਹ ਪੱਕਾ ਉਹ ਮੱਲਾਂ ਦੇ ਘਰ ਜਾਂਦਾ।
ਉਹ ਹੋ ਰਿਹਾ।
ਅੱਛਾ,
ਉੱਥੇ ਬਹਿ ਕੇ ਚੱਲ ਜਾਂਦੇ।
ਹੋਰ ਮੈਂ ਕਿਹਾ ਤੈਨੂੰ ਤੋੜ ਘਰ ਤਾਰੇਗਾ, ਚੜ੍ਹਦੀ ਨਹੀਂ ਹੈਗੀ।
ਹਾਂ,
ਭਾਈ ਜਿਹੜਾ ਥੱਕ ਗਿਆ ਫਿਰ ਤੁਹਾਨੂੰ ਪਹਿਲਾਂ ਹੀ ਦੱਸ ਦਿਓ, ਮੱਲਾਂ ਦੇ ਟੈਂਪੂ।
ਉਹ ਆਟੋ ਆਉਂਦਾ ਪਿਆ, ਆਟੋ ਆ ਰਿਹਾ,
ਹਾਂ
ਉਹ ਇਹ ਐਵੇਂ ਐਵੇਂ ਕਰ ਰਹੀ ਹੈ, ਐਵੇਂ ਐਵੇਂ ਕਰ ਰਹੀ ਹੈ।
ਆਟੋ ਵਾਲਾ ਵਿੱਚ ਨਾ ਮਾਰੇ ਜਿਹੜੇ ਹਿਸਾਬ ਨਾਲ ਬਾਪੂ ਜਾਂਦਾ ਪਿਆ,
ਹਾਂ।
ਕਿਤੇ ਕਿਤੇ
ਬਾਪੂ ਨੇ ਕਹਿਣਾ ਮੂੰਹ ਚੁੱਕਿਆ ਤਾਂ।
ਐਵੇਂ ਮੰਮਾ ਆਪਾਂ ਆਂਦੇ ਸੀ ਨਾ, ਆਪਾਂ ਆਂਦੇ ਸੀ ਨਾ ਐਵੇਂ ਸਕੂਟੀ ਤੇ ਆਪਾਂ ਸ਼ਾਮ ਨੂੰ।
ਕਿਤੇ ਸਾਡਾ ਇੱਥੇ ਵਲੌਗ ਬਣ ਜੇ। ਹੈਂ, ਹਾਂ, ਅਸੀਂ ਬੜਾ ਮਜ਼ਾ ਕੀਤਾ ਉਦੋਂ।
ਹਾਂ,
ਹੁਣ ਫਿਰ ਗਰਮੀਆਂ 'ਚ ਕਰਾਂਗੇ ਸ਼ੁਰੂ, ਵੇਖ ਲਈ।
ਸੀਰਤ ਕਹਿੰਦੀ ਮੈਂ ਸਕੂਟੀ ਲੈ ਕੇ ਆਣਾ ਕਰਨਾ ਨਾਲ, ਨਹੀਂ ਤੁਰ ਵੀ।
ਇਹਦੇ ਉਂਝ ਮੈਨੂੰ ਕਹਿੰਦੀ ਏ ਜਮਾ ਹੀ ਓਏ।
ਉਹ ਨਾ, ਉਹ ਕਹਿੰਦੀ ਮੈਂ ਸਕੂਟੀ ਲੈ ਕੇ ਜਾਵਾਂ ਕਰਾਂਗੀ ਨਾਲ। ਮੈਂ ਕਿਹਾ ਤੂੰ ਪਹਿਲਾਂ ਪੇਪਰ ਦੇ ਲੈ, ਮੈਂ ਤੁਸੀਂ ਉਹ ਕਰਿਓ ਕਰੋ ਤੇ ਮੈਂ ਸਕੂਟੀ ਤੇ।
ਅੱਛਾ, ਹਾਂ,
ਹਾਂ, ਸਕੂਟੀ ਤੇ ਮਜ਼ਾ ਆਉਂਦਾ ਹੈ।
ਮੇਰੇ ਸਿਆਲ 'ਚ ਵੈਸੇ ਚੱਲ ਹੁਣ ਵੀ ਤੁਸੀਂ ਮੇਰੇ ਨਾਲ ਖੜੇ ਹੋ, ਤੁਹਾਡੇ ਨਾਲ ਤੇ ਬਹੁਤ ਮੋਟਾ ਹੈ
ਹਾਂ ਹਾਂ
ਮੂੰਹ, ਪਰ ਸਿਆਲ 'ਚ ਜ਼ਿਆਦਾ ਨਹੀਂ ਸੀ ਲੱਗਦਾ
ਮਾਮੀ ਜੀ ਪਤਾ ਲੱਗਦਾ ਨਹੀਂ।
ਹਾਂ ਹਾਂ, ਤੁਹਾਡੀ ਉੱਤੋਂ ਨਾ
ਹੈ।
ਪਾਣੀ ਪੀ ਜਾਓ, ਪਾਣੀ ਪੀ ਜਾਓ।
ਵੇਖਿਆ ਸੀ ਮੈਂ, ਉੱਥੋਂ ਡਬਲ ਚਿਨ ਤੁਹਾਡੀ ਹੋਣ ਲੱਗ ਗਈ ਸੀ।
ਹਾਂ, ਹੁਣ ਵੀ ਹੈਗੀ
ਮੇਰਾ ਖਤਮ ਕਰ ਦੋ, ਮੈਂ ਵੀ ਤਾਂ ਪੀਣਾ,
ਨਹੀਂ,
ਏ ਡਬਲ ਚਿੰਨ ਤੇ ਹਾਲੇ ਵੀ ਹੈਗੀ ਏ,
ਮੈਂ ਤਾਂ ਇੱਕ ਬੂੰਦ ਵੀ ਨਹੀਂ ਪੀਤੀ।
ਅੱਛਾ, ਹਾਂ,
ਪਰ ਅੱਗੇ ਨਾਲੋਂ ਫਰਕ ਏ ਕਾਫੀ ਜ਼ਿਆਦਾ।
ਬਲਕਿ ਮਤਲਬ
ਡਬਲ ਡਬਲ ਚਿੰਨ ਪੁੱਤਰ, ਡਬਲ ਚਿੰਨ ਇੱਥੋਂ ਹੋਣ ਲੱਗ ਜਾਂਦੀ ਹੈ।
ਇੱਥੇ ਮਾਸ ਵਜ਼ਨ
ਤੁਹਾਡੀ ਚਾਰ ਪੈਣਾ
ਹਾਂ, ਇੰਨਾ।
Yeah, I'm sharp.
ਮੈਂ ਤਾਂ ਦੀਦੀ, ਮੈਂ ਦੇਖੋ
ਇਹ ਤੇ
Jaw line
ਕਿੱਥੇ ਬੰਦੀ।
ਉਹ ਨਹੀਂ ਹੁੰਦੀ ਕਿਹੜੀ? ਜ਼ੀਰੋ
zero
ਖੱਲੀ ਪੈ ਗਈ,
ਮਾਡਲ ਵਾਲੀ ਹੈ, ਮਾਡਲ ਵਾਲੀ।
ਹਾਂ, ਸਹੀ ਗੱਲ ਹੈ।
ਖੱਲੀ ਪੈ ਗਈ।
ਚਲੋ।